ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਆ ਵਧੀਆ ਹੋਵੋਗੇ। ਅੱਜ ਅਸੀਂ ਪਹੁੰਚੇ ਸਰਸਾ ਜ਼ਿਲ੍ਹੇ ਦੇ ਪਿੰਡ ਕਾਲਿਆਂ ਵਾਲੀ, ਇੱਕ ਛੋਟੇ ਜਿਹੇ ਜਵਾਕ ਨਾਲ ਮਿਲਾਉਣੇ ਆ ਜਿੱਥੇ ਉਹਨੂੰ ਸ਼ੌਂਕ ਹੈਗਾ ਘੋੜੀਆਂ ਤੇ ਘੋੜੇ ਰੱਖਣ ਦਾ। ਕਿਹੜੇ ਕਿਹੜੇ ਜਾਨਵਰ ਰੱਖੇ ਆ ਉਹਨੇ, ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਜਰੂਰ ਦੇਖਣਾ ਤੇ 3RANG TV ਨਾਲ ਜਰੂਰ ਜੁੜੇ ਰਹਿਣਾ ਤੇ ਕਮੈਂਟ ਕਰਕੇ ਵੀ ਦੱਸਣਾ ਵੀ ਕਿੱਦਾਂ ਲੱਗੀ ਅੱਜ ਦੀ ਵੀਡੀਓ। ਤੇ ਗੱਲਬਾਤ ਕਰਦੇ ਆ ਜਵਾਕ ਨਾਲ ਜਿੱਥੇ ਉਹਨੂੰ ਛੋਟੀ ਛੋਟੀ ਜਿਹੀ ਉਮਰ ਤੋਂ ਘੋੜੀਆਂ ਤੇ ਘੋੜੇ ਰੱਖਣ ਦਾ ਸ਼ੌਂਕ ਆ। ਆਜੋ ਸਾਰੀ ਗੱਲਬਾਤ ਕਰਦੇ ਆ। ਕੀ ਹਾਲ ਆ ਬਾਈ?
ਠੀਕ ਆ ਬਾਈ।
ਠੀਕ ਆ। ਕੀ ਨਾਂ ਹੈ ਤੁਹਾਡਾ?
ਆਪਣਾ ਨਾਮ ਹੈ ਜੀ ਅੰਗਦ ਸਿੰਘ।
ਕਿੰਨੀ ਉਮਰ ਆ ਤੁਹਾਡੀ?
ਮੇਰੀ 12 ਸਾਲ ਜੀ।
ਕਿਹੜਾ ਪਿੰਡ ਆ ਤੁਹਾਡਾ?
ਆਪਣਾ ਹੀ ਪਿੰਡ ਕਾਲਿਆਂ।
ਕਾਲਿਆਂ ਵਾਲੀ ਆ। ਦੋਸਤੋ, ਛੋਟੀ ਜਿਹੀ ਉਮਰ ਆ ਬੱਚੇ ਦੀ ਤੇ ਪਿੰਡ ਹੈਗਾ ਕਾਲਿਆਂ ਵਾਲੀ, ਤੇ ਇਹਨੂੰ ਸ਼ੁਰੂ ਤੋਂ ਹੀ ਜਿਹੜਾ ਘੋੜੀਆਂ ਦਾ ਸ਼ੌਂਕ ਆ, ਘੋੜੇ ਤੇ ਘੋੜੇ ਰੱਖਣ ਦਾ। ਤੇ ਕਿਹੜੇ ਕਿਹੜੇ ਜਾਨਵਰ ਆ ਇਸ ਟਾਈਮ ਤੁਹਾਡੇ ਕੋਲੇ ਹੈਗੇ ਆ?
ਇੱਕ ਤਾਂ ਦੋ ਤਾਂ ਹੈਗੇ ਨੁਕਰੇ, ਇੱਕ ਹੈਗੀ ਕਾਲੀ ਚੰਬੀ।
ਠੀਕ ਹੈ। ਅੱਛਾ, ਦੋ ਹੈਗੀਆਂ ਘੋੜੀਆਂ ਤੇ ਇੱਕ ਹੈਗੀ ਹੈ ਕਾਲੀ ਚੰਬੀ, ਤੇ ਇੱਕ ਆ ਬਸ਼ੇਰਾ ਵੀ ਆ।
ਹਾਂਜੀ, ਇੱਕ ਬਛੇਰਾ ਵੀ ਆ।
ਇੱਕ ਹੀ ਬਸ਼ੇਰਾ ਹੈ।
ਹਾਂਜੀ।
ਤਾਂ ਦੋਸਤੋ, ਚਿੱਟੇ ਰੰਗ ਦੇ ਇੱਕ ਤਾਂ ਹੈਗਾ ਬਸ਼ੇਰਾ ਤੇ ਇੱਕ ਘੋੜੀ ਆ ਚਿੱਟੇ ਰੰਗ ਦੀ। ਤੇ ਕਿੰਨਾ ਕੱਦ ਕਾਠ ਹੈ ਇਹਦਾ?
ਇਹ ਹੈਗੀ 62।
62 ਇੰਚ ਹਾਈਟ ਹੈ ਇਹਦੀ, ਤੇ 62 ਇੰਚ ਹਾਈਟ ਹੈ। ਤੇ ਇੱਧਰ ਇੱਕ ਤੁਸੀਂ ਕੈਮਰਾਮੈਨ ਨੂੰ ਕਹੂੰਗਾ ਵੀ ਅੱਗੇ ਜਾ ਕੇ ਦਿਖਾ ਦੇਣਾ। ਤੇ ਇੱਕ ਕਾਲੀ ਘੋੜੀ ਚੰਬੀ ਹੈਗੀ ਆ, ਤੇ ਦੋ ਘੋੜੀਆਂ ਤੇ ਇੱਕ ਬਸ਼ੇਰਾ ਗਾ। ਉਹਦੀ ਕਿੰਨੀ ਹਾਈਟ ਹੈ?
ਉਹਦੀ ਹੈਗੀ ਜੀ 70 ਕਰਾ ਲਓ ਤੁਸੀਂ।
ਕਾਲੀ ਚੰਬੀ ਘੋੜੀ ਤੁਸੀਂ ਦੇਖ ਸਕਦੇ ਹੋ ਦੋਸਤੋ। ਇਹਦੀ ਕਿੰਨੀ ਹਾਈਟ ਹੈ ਬੇਟਾ?
ਇਹ 70 ਹੈ ਜੀ।
70 ਇੰਚ ਹਾਈਟ ਆ ਦੋਸਤੋ। ਤੇ ਛੋਟੀ ਉਮਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਸ਼ੌਂਕ ਹੈਗਾ ਨਾ ਜਵਾਕ ਨੂੰ। ਕਿੱਥੇ ਜਦੋਂ ਛੋਟੀ ਉਮਰ ਤੋਂ ਹੀ ਤੁਸੀਂ ਜਿਹੜੇ ਚੰਗੇ ਸ਼ੌਂਕ ਰੱਖੋਗੇ, ਕੋਈ ਵੀ ਚੰਗਾ ਸ਼ੌਂਕ ਰੱਖ ਸਕਦੇ ਹੋ। ਇਹ ਨਹੀਂ ਵੀ ਤੁਸੀਂ ਘੋੜੀਆਂ ਦਾ ਇਹਨਾਂ ਜਾਨਵਰਾਂ ਦੇ ਰੱਖਣਾ, ਹੋਰ ਵੀ ਕਈ ਸ਼ੌਂਕ ਆ, ਤੁਸੀਂ ਉਹਨਾਂ ਨੂੰ ਵੀ ਰੱਖ ਸਕਦੇ ਹੋ ਤੇ ਸਪੈਸ਼ਲ ਇਹਨਾਂ ਨੂੰ ਵੀ ਰੱਖ ਸਕਦੇ ਹੋ। ਤੇ ਜੇ ਤੁਸੀਂ ਛੋਟੀ ਉਮਰ ਦੇ ਵਿੱਚ ਰੱਖੋਗੇ ਸ਼ੌਂਕ ਤਾਂ ਆਜੋ ਅੱਗੇ ਆਜੋ। ਤੇ ਤੁਸੀਂ ਇੱਕ ਜਿਹੜਾ ਚੰਗੀ ਪਹਿਲ ਆ ਤੁਹਾਡੀ ਇਹ, ਤੇ ਬਾਕੀ ਜਿਹੜਾ ਤੁਸੀਂ ਨਸ਼ਿਆਂ ਤੋਂ ਰਹਿਤ ਰਹਿ ਸਕਦੇ ਹੋ ਤੇ ਚੰਗੇ ਸ਼ੌਂਕ ਪਾਲੋ ਤੇ ਆਪਦੇ ਬੱਚਿਆਂ ਨੂੰ ਵੀ ਚੰਗੀ ਸਿਹਤ ਤੇ ਚੰਗੀਆਂ ਗੱਲਾਂ ਸਿਖਾਓ। ਤੇ ਅੱਗੇ ਗੱਲਬਾਤ ਕਰਦੇ ਹਾਂ ਹੋਰ। ਤੇ ਇਹ ਤੁਸੀਂ ਆਪ ਹੀ ਸਾਂਭਦੇ ਹੋ ਇਹਨਾਂ ਜਾਨਵਰਾਂ ਨੂੰ ਕਿ ਕੋਈ?
ਹਾਂਜੀ, ਆਪ ਹੀ ਸਾਂਭਦੇ ਜੀ ਅਸੀਂ।
ਆਪ ਹੀ ਸਾਂਭਦੇ ਹੋ। ਤੇ ਬਾਕੀ ਜਾਨਵਰ ਰੱਖਣ ਦਾ ਸ਼ੌਂਕ ਆ, ਇਹ ਤੁਹਾਨੂੰ ਕਿਵੇਂ ਪਿਆ?
ਇਹ ਮੇਰਾ ਪਹਿਲਾਂ ਦਾਦਾ ਰੱਖਦਾ ਸੀਗਾ ਜੀ, ਫਿਰ ਮੈਂ ਡੈਡੀ ਰੱਖਣ ਲੱਗਿਆ, ਹੁਣ ਫਿਰ ਮੈਨੂੰ ਵੀ ਲੱਗਿਆ।
ਹਾਂਜੀ, ਜਾਣੀ ਕਿ ਪਹਿਲਾਂ ਪੀੜ੍ਹੀਆਂ ਤੋਂ ਹੀ ਚੱਲਦੇ ਆਉਂਦੇ ਆ ਇਹ ਸ਼ੌਂਕ।
ਹਨਾ, ਇਹੀ ਗੱਲ ਆ।
ਹਾਂਜੀ।
ਤੇ ਬਾਕੀ ਪੜ੍ਹਾਈ ਵਗੈਰਾ ਨਹੀਂ ਕਰਦੇ ਤੁਸੀਂ?
ਕਰਦੇ ਹਾਂ ਜੀ।
ਕਿੰਨਵੀਂ ਚ ਪੜ੍ਹਦੇ ਹੋ?
7th class 'ਚ ਹਾਂ ਜੀ।
7ਵੀਂ ਕਲਾਸ ਚ ਪੜ੍ਹਦੇ ਹੋ ਤੁਸੀਂ। ਸਕੂਲ ਦਾ ਨਾਂ ਕੀ ਆ?
ਬਿਸ਼ਨਾ ਵੱਲ ਜਾਣਾ।
ਠੀਕ ਆ। ਤੇ ਪੜ੍ਹਾਈ ਚ ਨਹੀਂ ਕੋਈ ਇਹਦਾ ਅਸਰ ਪੈਂਦਾ
ਨਹੀਂ, ਸਕੂਲ ਦੀ ਪੜ੍ਹਾਈ ਦਾ ਅਸਰ ਨਹੀਂ ਪੈਂਦਾ, ਮੈਂ ਤੜਕੇ ਵਗ ਜਾਂਦਾ ਜੀ।
ਸਕੂਲ?
ਉਹਨੇ ਮੇਰਾ ਫਾਦਰ ਸਾਂਭ ਦਿੰਦੇ ਜੀ, ਤੇ ਜਿਵੇਂ ਹੱਥ ਨਹੀਂ ਆਇਆ ਫਿਰ ਮਾੜਾ ਮੋਟਾ ਕੰਮ ਦੱਸ ਦਿੰਦੇ ਆ।
ਅੱਛਾ ਅੱਛਾ।
ਫਿਰ ਸਾਨੂੰ 3 ਵਜੇ ਮਿਲਦੀ ਜੀ।
ਤੇ ਛੁੱਟੀ ਕਿੰਨੇ ਵਜੇ ਮਿਲਦੀ? 2 ਵਜੇ, 3 ਵਜੇ? 3 ਵਜੇ ਤੋਂ ਬਾਅਦ ਫਿਰ ਤੁਸੀਂ ਆਪਦਾ ਪੜ੍ਹਾਈ ਵਗੈਰਾ ਕਰਕੇ ਫਿਰ ਇੱਧਰ ਜਾਨਵਰ ਸਾਂਭਦੇ ਤੁਸੀਂ।
ਇਹਨੂੰ ਸਾਂਭ ਲੈਣੇ। ਹਾਂਜੀ, ਹਾਂ, ਬਸ ਫਿਰ ਘੋੜੀਆਂ ਟੋਬੇ ਟਾਬੇ ਤੇ ਨਿਭਾ ਦੇਣੇ ਜੀ।
ਠੀਕ ਹੈ ਦੋਸਤੋ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਅੰਦਰੋਂ ਅੰਦਰੀ। ਕਿੰਨਾ ਸੋਹਣਾ ਸ਼ੌਂਕ ਆ ਨਾ। ਤੇ ਬਸ਼ੇਰਾ ਕਿੰਨੀ ਹਾਈਟ ਹੈ?
ਇਹਦੀ ਹੈਗੀ ਬਈ ਯਾਰ 60 ਵਾਰ ਹੋਣ ਲੱਗ ਗਿਆ, ਇਹ 60 ਵਾਰ ਹੋ ਗਿਆ ਸਮਝ ਲਓ।
ਠੀਕ ਹੈ। ਤੇ ਕਿਹੜੀ ਨਸਲ ਹੈ ਇਹਦੀ?
ਇਹ ਨੁਕਰਾ ਜੀ।
ਆ ਬਸ਼ੇਰੇ ਦੀ ਕਿੰਨੀ ਹਾਈਟ ਹੈ?
ਇਹਦੀ ਹੈਗੀ 60 ਵਾਰ ਹੋ ਗਿਆ ਇਹ।
ਇਹਦਾ ਕੀ ਨਾਂ ਹੈਗਾ?
ਇਹਦਾ ਨਾਮ ਹੈਗਾ ਜੀ ਉਹ ਬਿੱਲੂ ਦਾ ਰਹੀ ਸੀ ਨਾਮ, ਉਹ ਪੱਕਾ ਨਾ ਇਹਦਾ ਬਾਦਲ ਤੋਂ ਰੱਖੇ ਜੀ।
ਬਿੱਲੂ। ਬਾਦਲ।
ਹਾਂ,
ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਬਸ਼ੇਰਾ ਹੈ। ਦਿਓ ਜਾਣਕਾਰੀ ਇਹਦੇ ਬਾਰੇ।
ਆਹ ਵੇਖੋ ਜੀ, ਜਮਾ ਕੰਨ ਜੋੜ ਲੈਂਦਾ ਜੀ, ਇੱਕ ਵੀ ਸੰਨ ਨਹੀਂ ਜਾਂਦਾ ਕੰਨਾਂ 'ਚ ਯਾਰ।
ਅੱਛਾ, ਜਾਣੀ ਕਿ ਆ ਦੋਨੇ ਕੰਨ ਐ ਇਕੱਠੇ ਕਰ ਲੈਂਦਾ ਇਹ।
ਹਾਂ, ਜਮਾ ਇਕੱਠੇ ਕਰ ਲੈਂਦਾ ਜੀ।
ਅੱਛਾ,
ਆਹ ਇਹ ਸੀਲ ਸਾਹਿਬ ਬਹੁਤ ਆਈ ਇਹ।
ਹੋਰ ਕੀ ਖਾਸੀਅਤ ਹੈ ਇਸ ਬਸ਼ੇਰੇ 'ਚ?
ਇਹਦੀ ਖਾਸੀ ਦੇ ਪਾਸੇ ਸੀਲ ਵਾਲਾ ਜੀ ਹੁੰਦਾ ਹੀ ਨਹੀਂ, ਥੱਲੇ ਉਹਦੀ ਵੀ ਟੱਪ ਜਾਂਦੇ ਜੀ।
ਅੱਛਾ,
ਚਲੋ, ਨਾਮ ਇਹਦਾ ਜੀ ਬਿੱਲੂ ਹੈ।
ਤੇ ਨਾਂ ਕੀ ਹੈ ਇਹਦਾ? ਅੱਛਾ, ਤੇ ਬਾਕੀ ਬਿੱਲੂ ਦੇ ਨਾਲ ਹੋਰ ਕੋਈ ਜਿਵੇਂ ਬਾਦਲ ਨਾਂ ਚੱਲਦਾ ਅੱਜ ਕੱਲ, ਉਹ ਵੀ ਨਾਂ ਵਿੱਚ ਹੈਗਾ?
ਚਲ ਹਾਂਜੀ, ਹਾਂ, ਉਹਦੇ ਨਾਂ ਤਾਂ ਰਹੀ ਅਸੀਂ।
ਠੀਕ ਆ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿੰਨਾ ਸੀਲ ਸ਼ੇਰ ਹੈਗਾ ਤੇ ਜਵਾਕ ਜਿਹੜਾ ਥੱਲੋਂ ਦੀ ਕਿੰਨਾ ਉਹਦੇ ਨਾਲ ਹੀ ਟੱਪ ਰਿਹਾ ਵੀ ਬਸ਼ੇਰਾ ਨੂੰ ਕੁਝ ਵੀ ਨਹੀਂ ਕਹਿ ਰਿਹਾ। ਤੇ ਨਹੀਂ ਕੀ ਹੁੰਦਾ ਵੀ ਹੋਰ ਕੋਈ ਜਵਾਕ ਹੋਵੇ ਤਾਂ ਉਹਨੂੰ ਥੱਲੋਂ ਦੀ ਨੀ ਲੰਘਣ ਦਿੰਦਾ ਇਹ, ਕੀ ਵੀ ਹੋਰ ਜਿਹੜਾ ਜਵਾਕ ਆਵੇ ਤੇ ਉਹ ਉਹਨੂੰ ਲੰਘਣ ਦੇ ਦਊਗਾ ਇਹ ਥੱਲੋਂ ਦੀ?
ਬਸ ਓਏ। ਹਾਂ, ਲੰਘਣ ਦੇ ਦੂ।
ਉਦੋਂ ਨਹੀਂ ਮਾਰਦਾ।
ਨਹੀਂ ਮਾਰਦਾ ਜੀ।
ਤਾਂ ਦੇਖੋ ਕਿੰਨੀ ਵਧੀਆ ਗੱਲ ਆ ਵੀ ਇਹ ਕਿਸੇ ਨੂੰ ਕੁਝ ਵੀ ਨਹੀਂ ਕਹਿੰਦਾ ਇਹ ਬਸ਼ੇਰਾ ਜਿਹੜਾ। ਤੇ ਅੱਗੇ ਗੱਲਬਾਤ ਕਰਦੇ ਆ ਕਾਲੀ ਚੰਬੀ ਘੋੜੀ ਬਾਰੇ। ਹਾਂਜੀ ਦੋਸਤੋ, ਹੁਣ ਤੁਹਾਨੂੰ ਕਾਲੀ ਚੰਬੀ ਘੋੜੀ ਬਾਰੇ ਜਾਣਕਾਰੀ ਦਿੰਨੇ ਆ ਆਪਾਂ।
ਆਇਆ ਬਤਾ ਆਇਆ।
ਕਿੰਨੀ ਹਾਈਟ ਹੈ ਜੀ ਇਹਦੀ?
ਇਹਦੀ ਹੈਗੀ 60 ਬਾਹਰ ਹੀ।
60 ਬਾਹਰ ਹੈ। ਤੇ ਕੀ ਨਾਂ ਇਹਦਾ
ਇਹਦਾ ਨਾਂ ਹੈਗਾ ਜੀ ਜੁਗਨੀ।
ਤੇ ਕਿਹੜੀ ਨਸਲ ਆ ਇਹ?
ਇਹ ਹੈਗੀ ਜੀ ਕਾਲੀ ਚੁੰਬੀ।
ਕਾਲੀ ਚੰਬੀ। ਇਹਨੂੰ ਫਿਰ ਇਹਨਾਂ ਘੋੜੀਆਂ ਨੂੰ ਜਿਹੜਾ ਬਾਹਰ ਅੰਦਰ ਵੀ ਲੈ ਕੇ ਜਾਂਦੇ ਹੋ ਕੋਈ?
ਹਾਂਜੀ, ਲੈ ਕੇ ਆਉਂਦੇ ਆ। ਇਹ ਤੁਰਦੀ ਬਹੁਤ ਸੋਹਣੀ।
ਤੁਰਦੀ ਬਹੁਤ ਸੋਹਣਾ।
ਹਾਂਜੀ,
ਤੇ ਬਾਕੀ ਸੈਰ ਵਗੈਰਾ ਦੋ ਟਾਈਮ ਕਰਾਉਣੇ ਹੋ, ਇੱਕ ਟਾਈਮ, ਕਿੰਨੇ ਵਾਰੀ ਨਵਾਉਣੇ ਹੋ ਇਹਨੂੰ?
ਇਹ ਤੜਕੇ ਜੀ ਤੋਰ ਕੇ ਜੋ ਪੂਰੀ ਉਹ ਹੋ ਗਈ, ਠੰਡੀ ਹੋ ਗਈ, ਫਿਰ ਇਹਨੂੰ ਨਵਾ ਕੇ ਸ਼ੈਂਪੂ ਪਾ ਕੇ ਨਵਾ ਕੇ ਅੰਦਰ ਖੜਾ ਦੇਣੇ, ਬਸ ਕੂਲਰ ਛੱਡ ਦੇਣੇ ਫਿਰ ਜੀ।
ਹੂੰ ਹੂੰ ਠੀਕ ਹੈ, ਯਾਨੀ ਕਿ ਇੱਕ ਦੋ ਦੋ ਵਾਰੀ ਸੈਰ ਕਰਾਉਣੇ ਹੋ ਤੇ ਦੋ ਤਿੰਨ ਵਾਰੀ ਜਿਹੜਾ ਇਹਨੂੰ ਵਧੀਆ ਪ੍ਰੋਪਰ ਨਵਾ ਕੇ ਖੜਾ ਦਿੰਦੇ ਹੋ ਇੱਥੇ।
ਹਾਂ
ਤਾਂ ਦੋਸਤੋ, ਜੇ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। 3RANG TV ਨਾਲ ਤੁਸੀਂ ਜਰੂਰ ਜੁੜ ਕੇ ਰਹਿਣਾ ਤੇ ਅੱਗੇ ਹੋਰ ਗੱਲਬਾਤ ਕਰਦੇ ਆਂ ਜਵਾਕ ਨਾਲ, ਹੋਰ ਜਿਹੜੀ ਜਾਣਕਾਰੀ ਲੈਂਦੇ ਆ ਘੋੜੀਆਂ ਬਾਰੇ ਤੇ ਬਛੇਰੀਆਂ ਬਾਰੇ। ਤੇ ਬਾਕੀ ਇਹ ਜਿਹੜਾ ਬਛੇਰਾ ਉਹ ਕਿਹੜੀ ਲਾਈਨ ਦਾ ਤੇ ਆਹ ਘੋੜੀਆਂ ਬਾਰੇ ਵੀ ਲਾਈਨ ਬਾਰੇ ਉਹ ਦੱਸੋ।
ਇਹ ਲੈਣ ਹੈਗਾ ਜੀ ਉਹਦਾ ਸ਼ਕਤੀ ਘੋੜੇ ਦਾ ਬੱਚਾ ਜੀ।
ਸ਼ਕਤੀ ਘੋੜੇ ਦਾ ਬੱਚਾ ਹੈ ਇਹ, ਹੈਂ?
ਹਾਂਜੀ, ਸ਼ਕਤੀ ਦਾ।
ਕਿੰਨੀ ਉਮਰ ਹੁੰਦੀ ਹੈ ਇਹਦੀ ਉਹ?
ਇਹਦੀ ਹੋ ਗਈ 2 ਸਾਲ ਉਮਰ ਹੋ ਗਈ ਹੁਣ ਆਪਣੇ ਇਸ ਟਾਈਮ।
ਠੀਕ ਹੈ, ਤੇ ਕਿੰਨੀ ਉਮਰ ਹੁੰਦੀ ਹੈ ਇਹਨਾਂ ਦੀ?
ਇਹ ਹੋ ਜਾਂਦੀ ਹੋਊਗੀ 10 ਕੁ ਲਾ ਲਓ ਤੁਸੀਂ।
ਠੀਕ ਹੈ, ਤੇ ਆਹ ਕਿਹੜੀ, ਇਹਨਾਂ ਦੋਨਾਂ ਬਾਰੇ ਵੀ ਦੱਸੋ, ਲਾਈਨ ਕਿਹੜੀ ਹੈ ਇਹਨਾਂ ਦੀ?
ਇਹ ਬੱਜੂ ਕੇ ਲੈਣ ਦੀ ਹੈ ਜੀ।
ਮੱਧੂ ਕੀ ਲਾਈਨ ਦੀ।
ਹਾਂਜੀ।
ਤੇ ਇਹਦੀ ਉਮਰ?
ਇਹਦੀ ਉਮਰ ਹੈਗੀ ਹੈ ਜੀ, ਤੁਸੀਂ 9 ਕੁ ਲਾ ਲਓ ਜੀ, 9 ਮਹੀਨੇ ਦੀ ਹੈਗੀ।
ਠੀਕ ਹੈ, ਤੇ ਅੱਗੇ ਉਹ ਕਾਲੀ ਚੰਬੀ ਬਾਰੇ ਦੱਸੋ, ਕਾਲੀ ਚੰਬੀ।
ਇਹ ਕਾਲੀ ਜੰਬੀ ਹੈਗੀ ਹੈ ਜੀ, ਕਾਲੇ ਕਾਂਡੇ ਦੀ।
ਤੇ ਇਹ ਵੀ ਜਿਵੇਂ ਹੁਣ ਦੇਖੋ ਤੁਸੀਂ ਕੰਨ ਜੋੜ ਰਹੀ ਹੈ, ਇਹ ਵੀ ਜੋੜ ਲੈਂਦੀ ਹੈ।
ਇਹ ਪੂਰੇ ਕੰਨ ਜੋੜਦੀ ਹੈ ਜੀ। ਇਹ ਜਮੀ ਭੇੜ ਲੈਂਦੀ ਹੈ, ਇਹ ਮਾੜਾ ਮੋਟਾ ਸੰਨ ਲਾ ਲਓ ਤੁਸੀਂ, ਜਮੀ ਨਾਲ ਹੀ ਜਾਣਾ।
ਅੱਛਾ, ਵੀ ਜਿਹੜਾ ਬਛੇਰਾ ਉਹਦਾ ਕੰਨਾਂ ਦਾ ਸੰਨ ਰਹਿੰਦਾ ਮਾੜਾ ਮੋਟਾ, ਤੇ ਉਹ ਜਿਹੜੀ ਉਹ ਪੂਰੇ ਐ ਜੋੜ ਲੈਂਦੀ ਆ ਕੰਨ।
ਹਾਂ, ਤੇ ਉਹਦਾ ਇੱਕ ਵੀ ਨਹੀਂ ਰਹਿੰਦਾ, ਉਹ ਪੂਰੇ ਜੋੜ ਲੈਂਦੀ।
ਤਾਂ ਦੋਸਤੋ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹੂੰਗਾ ਮਾੜਾ ਜਿਹਾ ਕੰਨ ਦਿਖਾ ਦੇ ਜ਼ੂਮ ਨੇੜੇ ਕਰਕੇ। ਜਿਹੜੇ ਹੁਣ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਘੋੜੀ ਨੇ ਜੋੜ ਰੱਖੇ ਸੀਗੇ। ਤੇ ਇਹ ਕਿਹੜੀ ਲਾਈਨ ਦੀ ਆ?
ਇਹ ਹੈਗੀ ਜੀ ਕਾਲੇ ਕੰਡੇ ਦੀ, ਕਾਂਟੇ ਦੀ।
ਕਾਲੇ ਰੰਗ ਦੀ। ਤੇ ਦੋਸਤੋ ਬਾਕੀ ਤੁਸੀਂ ਅੱਖਾਂ ਦੇਖ ਸਕਦੇ ਹੋ ਘੋੜੀਆਂ ਦੀਆਂ, ਕਿੰਨੀਆਂ ਸੋਹਣੀਆਂ ਅੱਖਾਂ ਦੀਆਂ।
ਇਹ ਜੈ ਮੰਗਲ ਆਈ ਆ, ਦੋਨੇ ਜੈ ਮੰਗਲ ਨੇ।
ਆਹ ਦੋਨੇ ਜੈ ਮੰਗਲ ਦੇ ਆ, ਹੈਂ।
ਹਾਂਜੀ।
ਤਾਂ ਅੱਖਾਂ ਵੀ ਕਿੰਨੀਆਂ ਸੋਹਣੀਆਂ ਸੋਹਣੀਆਂ, ਤੇ ਬਾਕੀ ਘੋੜੀ ਵੀ ਬਹੁਤ ਸੋਹਣੀ ਆ, ਚਿੱਟੇ ਰੰਗ ਦੀ ਆ ਤੇ ਬਛੇਰਾ ਕਾਲੀ ਚੰਬੀ। ਤਾਂ ਇਹ ਜਿਹੜੇ ਤਿੰਨ ਜਾਨਵਰ ਇਸ ਜਵਾਕ ਨੇ ਤੇ ਜਾਂ ਇਹਨਾਂ ਨੇ ਦੇ ਪਰਿਵਾਰ ਨੇ ਰੱਖੇ ਹੋਏ ਆ, ਸਾਂਭੇ ਹੋਏ ਆ, ਚੰਗੇ ਸ਼ੌਂਕ ਆ ਮੁੱਢ ਤੋਂ, ਚੰਗੀ ਗੱਲ ਆ, ਬਹੁਤ ਸੋਹਣੀ ਗੱਲ ਆ। ਚੰਗੇ ਸ਼ੌਂਕ ਰੱਖਣਾ ਤੇ ਚੰਗੇ ਸ਼ੌਂਕ ਪਾਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਸ਼ੁਰੂ ਤੋਂ ਚੰਗੇ ਸ਼ੌਂਕ ਰੱਖੋਗੇ ਤਾਂ ਗਾਂਹ ਵੀ ਚੰਗਾ ਜਿਹੜਾ ਹੋਊਗਾ, ਕਿਉਂਕਿ ਮਾੜੇ ਹਾਲਾਤਾਂ ਦਾ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਪੰਜਾਬ 'ਚ ਬਹੁਤ ਹੈ। ਚੰਗੀ ਸੇਧ ਦਿਓ ਆਪਦੇ ਜਵਾਕਾਂ ਨੂੰ। ਬੇਟਾ ਜੀ, ਆਹ ਘੋੜੀਆਂ ਤੇ ਬਛੇਰੇ ਦੇ ਦੰਦਾਂ ਬਾਰੇ ਵੀ ਕੋਈ ਜਾਣਕਾਰੀ ਦਿਓ, ਕਿੰਨੇ ਦੰਦ ਹੁੰਦੇ?
ਇਹ ਚਾਰ ਦੰਦ ਹੋ ਗਏ ਜੀ ਇਸ ਟਾਈਮ।
ਚਾਰ ਦੰਦ।
ਹਾਂਜੀ।
ਤੇ ਕਿੰਨੇ ਦੰਦ ਹੁੰਦੇ ਬਛੇਰੇ ਦੇ?
ਇਹ ਹੁੰਦੇ ਹੋਣਗੇ ਜੀ, ਤੁਸੀਂ ਲਾ ਲਓ 8 ਲਾ ਲਓ ਇਹ ਚ।
8 ਦੰਦ ਹੁੰਦੇ ਆ ਜਦੋਂ ਪ੍ਰੋਪਰ ਘੋੜਾ ਬਣ ਜਾਂਦਾ।
ਹਾਂਜੀ। ਹਾਂ, ਘੋੜਾ ਬਣ ਜਾਂਦਾ।
ਤੇ ਘੋੜੀਆਂ ਬਾਰੇ ਦੱਸੋ ਦੰਦਾਂ ਬਾਰੇ।
ਇਹ ਹੋ ਗਈ ਛੇ ਦੰਦ।
ਦਾੜ ਦੇਖ ਸਕਦੇ ਹੋ ਦੋਸਤੋ ਤੁਸੀਂ। ਤੇ ਬਾਕੀ ਕਾਲੀ ਚੰਬੀ ਦੇ ਦੰਦ?
ਕਾਲੀ ਜੰਬੀ ਹੋ ਗਈ ਪੰਜ ਦੰਦ।
ਪੰਜ ਦੰਦ। ਪ੍ਰੋਪਰ ਘੋੜੀ ਬਣ ਜਾਂਦੀ ਹੈ ਜਦੋਂ, ਉਦੋਂ ਕਿੰਨੇ ਦੰਦ ਹੁੰਦੇ ਆ ਉਹਨਾਂ ਦੇ?
ਘੋੜੀ ਬਣ ਜਾਂਦੀ ਆ।
ਪੰਜ ਕੀ?
ਹਾਂ।
ਬਾਕੀ ਦੋਸਤੋ ਘੋੜੀਆਂ ਤੇ ਬਛੇਰੇ ਰੱਖੇ ਆ ਜਵਾਕ ਨੇ ਤੇ ਬਹੁਤ ਸੋਹਣਾ ਸ਼ੌਂਕ ਹੈ। ਤੇ ਅੱਗੇ ਇਹਨਾਂ ਦੇ ਨਾਲ ਨਾਲ ਇੱਧਰ ਆਪਾਂ ਕਈ ਵਧੀਆ ਸੋਹਣੀਆਂ ਨਸਲਾਂ ਮੱਝਾਂ ਰੱਖੀਆਂ ਹੋਈਆਂ ਤੇ ਉਹਨਾਂ ਬਾਰੇ ਆਪਾਂ ਜਾਣਕਾਰੀ ਲੈਣੇ ਆ। ਤੇ ਕਿਹੜੀਆਂ ਨਸਲ ਦੀਆਂ ਮੱਝਾਂ ਇਹ?
ਬਈ ਇਹ ਹੈਗੀ ਦੋਨੇ ਲੀਲੀ ਰਾਵੀ ਦੀ, ਲੀਲੀ ਰਾਵੀ।
ਦੋਨੇ ਨੀਲੀ ਰਾਵੀ, ਜਿਹੜੀ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਹੁਤ ਮਸ਼ਹੂਰ ਨਸਲ ਹੈਗੀ ਮੱਝਾਂ ਦੇ ਵਿੱਚ।
ਹਾਂਜੀ।
ਤੇ ਦੋ ਨੀਲੀਆਂ ਰਾਵੀ ਜਿਹੜੀਆਂ ਮੱਝਾਂ ਦੀਆਂ ਨਸਲਾਂ ਇਹ, ਤੇ ਅੱਖਾਂ ਦੇਖ ਸਕਦੇ ਹੋ ਤੁਸੀਂ। ਬਾਕੀ ਜਿਹੜੇ ਦੇਖਾ ਇਹਨਾਂ ਦੀ ਉਹ ਵੀ ਬਹੁਤ ਸੋਹਣੀ ਆ ਗਈ। ਤੇ ਇਹਨਾਂ ਦਾ ਜਿਹੜਾ ਅੱਖਾਂ ਦਾ ਅਟੈਚਮੈਂਟ ਆ ਜਿਹੜੀ ਉਹ ਬਿਲਕੁਲ ਸਾਗੀ, ਤੁਸੀਂ ਦੇਖ ਸਕਦੇ ਹੋ ਘੋੜੀਆਂ ਦੀਆਂ ਅੱਖਾਂ ਤੇ ਇਹਨਾਂ ਦੀਆਂ ਅੱਖਾਂ ਮਿਲਦੀਆਂ ਜੁਲਦੀਆਂ ਹੀ ਆ। ਤੇ ਬਾਕੀ ਇੱਧਰ
ਇਹ ਅੱਗੇ ਅਮਰੀਕਨ ਵੱਛੀ ਹੈ ਜੀ ਇਹ।
ਆਹ ਦੇਖ ਲਓ ਦੋਸਤੋ, ਇੱਕ ਸੋਹਣੀ ਵੱਛੀ ਵੀ ਰੱਖੀ ਹੋਈ ਆ ਅਮਰੀਕਨ।
ਅਮਰੀਕਨ ਹੈ ਜੀ ਇਹ।
ਤਾਂ ਇਹੋ ਜਿਹੇ ਸ਼ੌਂਕ ਤੁਸੀਂ ਆਪਦੇ ਬੱਚਿਆਂ ਨੂੰ ਵੀ ਪਾਲਣ ਦਾ ਜਿਹੜਾ ਦੱਸੋ। ਬੇਟਾ ਜੀ, ਤੁਸੀਂ ਜਿਹੜੇ ਛੋਟੀ ਉਮਰ ਦੇ ਵਿੱਚ ਇੰਨੇ ਵਧੀਆ ਸ਼ੌਂਕ ਪਾਲੇ ਆ, ਤੇ ਜਿਹੜੀ ਤੁਹਾਡੀ ਉਮਰ ਦੇ ਬੱਚੇ ਹੈਗੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਚਾਹੁੰਦਾ ਇਹ ਕੋਈ ਵੀ ਨਸ਼ੇ ਤੇ ਨਾ ਲੱਗੇ ਤੇ ਆਪਦਾ ਵੀ ਆ ਸ਼ੌਂਕ ਸ਼ੌਂਕ ਪਾਲ ਲੇ।
ਵੀ ਵਧੀਆ ਸ਼ੌਂਕ ਪਾਲਣ, ਵੀ ਨਸ਼ਾ ਜਿਹੜੇ ਤੁਸੀਂ ਨਸ਼ਿਆਂ ਤੋਂ ਦੂਰ ਰਹਿਣ।
ਹਾਂਜੀ। ਨਸ਼ੇ ਤੋਂ ਦੂਰ ਰਹਿਣ।
ਦੋਸਤੋ, ਜੇ ਤੁਸੀਂ ਛੋਟੀ ਉਮਰ ਦੇ ਵਿੱਚ ਤੇ ਜਾਂ ਜਿੰਨੀ ਤੁਹਾਡੀ ਇਸ ਟਾਈਮ ਉਮਰ ਹੈਗੀ ਹੈ, ਤੁਸੀਂ ਚੰਗੇ ਸ਼ੌਂਕ ਪਾਲੋ। ਤੇ ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਹਿਲਾਂ ਹੀ ਬਹੁਤ ਮਾੜੇ ਹਾਲਾਤ ਹੈ, ਤੇ ਨਸ਼ਿਆਂ ਤੋਂ ਦੂਰ ਰਹੋ, ਚੰਗੇ ਬਣੋ ਤੇ ਜੇ ਚੰਗੀ ਜਿਹੜੀ ਸੋਚ ਰੱਖੋ। ਤੇ ਧੰਨਵਾਦ ਬੇਟੇ।
ਠੀਕ ਆ ਬਾਈ।
ਧੰਨਵਾਦ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਜੇ ਬਹੁਤ ਵਧੀਆ ਲੱਗੀ ਹੋਈ ਤਾਂ ਕਮੈਂਟ ਕਰਕੇ ਜਰੂਰ ਦੱਸੋ। ਤੇ 3RANG TV ਦੇਖ ਰਹੇ ਸਾਰੇ ਦਰਸ਼ਕਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਧੰਨਵਾਦ।
ਆਪਣੀ ਵੀਡੀਓ ਲਾਈਕ ਸਬਸਕ੍ਰਾਈਬਰ ਕਰ ਦਿਓ ਜੀ।